ਕੋਮਲਪ੍ਰੀਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਕੋਮਲਪ੍ਰੀਤ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਆਮ ਆਦਮੀ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਐਡਵੋਕੇਟ ਕੋਮਲਪ੍ਰੀਤ ਐਡਵੋਕੇਟ ਕੋਮਲਪ੍ਰੀਤ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਮੈਂ ਪੰਡੋਰੀ ਰਮਾਣੇ ਤੋਂ ਬਚਿੱਤਰ ਸਿੰਘ ਸਰਪੰਚ ਹਾਂ ਜੀ। ਠੀਕ ਹੈ ਜੀ। ਤੁਹਾਨੂੰ ਪਤਾ ਵੀ ਕੁਝ ਸਮਾਂ ਪਹਿਲਾਂ ਸਾਡੇ ਜਿਹੜੇ ਹਲਕਾ ਵਿਧਾਇਕ ਸ- ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਅਕਾਲ ਚਲਾਣਾ ਕਰ ਗਏ। ਠੀਕ ਹੈ। ਅਸੀਂ ਤੇ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਏ ਹਾਂ ਸਾਰੇ ਜਾਣੇ, ਪਰ ਉਸ ਤੋਂ ਬਾਅਦ ਉਹਨਾਂ ਦੇ ਅਕਾਲ ਚਲਾਣਾ ਸੰਸਕਾਰ ਹੋਣ ਤੋਂ ਪਹਿਲਾਂ ਹੀ ਜਿਹੜੀਆਂ ਟੀਮਾਂ ਬਣ ਕੇ ਉੱਥੇ, ਮਤਲਬ ਕੋਈ ਆਪਣੀਆਂ ਟੀਮਾਂ ਬਣਾ ਕੇ ਕੁਝ ਬਾਈਟ ਦੇਈ ਜਾਂਦਾ, ਕੋਈ ਕੁਝ ਕਰੀ ਜਾਂਦਾ ਹੈ ਟਿਕਟ ਲੈਣ ਵਾਸਤੇ। ਪਰ ਜਿਹੜੀ ਆ ਸਰਪੰਚ ਆ ਹਲਕਾ ਤਰਨਤਾਰਨ ਦੇ ਵਿੱਚ, ਕੋਈ ਸੌ ਤੋਂ ਨੱਬੇ ਤੋਂ ਸੌ ਸਰਪੰਚ ਜਿਹੜਾ ਡਾਕਟਰ ਸੋਹਲ ਸਾਹਿਬ ਦੀ ਨੇ ਸਾਨੂੰ ਅ, ਬਣਾਇਆ ਵਾ, ਜਿਹੜੀਆਂ ਪੰਚਾਇਤਾਂ ਬਣੀਆਂ, ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਬਣੀਆਂ, ਤੇ ਇਹ ਸਾਰੀਆਂ ਪੰਚਾਇਤਾਂ ਸੋਹਲ ਪਰਿਵਾਰ ਦੇ ਨਾਲ ਖੜੀਆਂ ਵਾ, ਕਿਉਂਕਿ ਸਾਡਾ ਜਦੋਂ ਵੀ ਕੋਈ ਟਾਈਮ ਸੀ, ਸਾਨੂੰ ਸੋਹਲ ਪਰਿਵਾਰ ਨੇ, ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਸਾਨੂੰ ਥਾਪੜਾ ਦੇ ਕੇ ਇੱਥੋਂ ਤੱਕ ਲਿਆਂਦਾ। ਅਸੀਂ ਮਾੜੇ ਘਰਾਂ ਦੇ ਸ- ਬੰਦੇ ਸੀ, ਸਾਨੂੰ ਆਮ ਬੰਦੇ ਸੀ, ਸਾਨੂੰ ਨਹੀਂ ਸੀ ਪਤਾ ਵੀ ਅਸੀਂ ਸਰਪੰਚ ਬਣ ਵੀ ਸਕਦੇ ਆ, ਪਰ ਉਹਨਾਂ ਸਾਨੂੰ ਇੱਕ ਥਾਪੜਾ ਦਿੱਤਾ। ਅਸੀਂ ਪਿੰਡਾਂ 'ਚ ਵਿਚਰੇ ਹਾਂ ਤੇ ਅਸੀਂ ਹੁਣ ਤਿੰਨ ਸਾਲ ਤੋਂ ਪਹਿਲਾਂ ਆਰ ਵਲੰਟੀਅਰ ਕੰਮ ਕਰਦੇ ਰਹੇ ਹਾਂ। ਹੁਣ ਸਰਪੰਚੀ ਤੋਂ ਬਾਅਦ ਅਸੀਂ ਛੇ ਮਹੀਨੇ ਹੋ ਗਏ, ਅਸੀਂ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਕਰਾਉਣ ਡਏ ਹਾਂ। ਤੇ ਕੰਮ ਕਰਾਉਣ ਤੋਂ ਬਾਅਦ ਚਲੋ ਆਹ ਜਿਹੜਾ ਰੱਬ ਨੂੰ ਜਿਹੜਾ ਭਾਣਾ ਸਾਨੂੰ ਮੰਨਣਾ ਪਿਆ, ਜਿਹੜਾ ਸਾਡੇ ਸਰ- ਸੋਹਲ ਸਾਹਿਬ ਜਿਹੜੇ ਅਕਾਲ ਚਲਾਣਾ ਕਰ ਗਏ। ਪਰ ਇੱਕ ਬੜੀ ਤਗੜੀ ਗੱਲ ਸੀ, ਉਹ ਡਾਕਟਰ ਡਾਕਟਰ ਹੁੰਦੇ ਕਰਕੇ ਉਹਨਾਂ ਨੂੰ ਪਤਾ ਸੀ ਕਿ ਮੇਰਾ ਸਮਾਂ ਇੰਨਾ ਵਾ। ਜਦ ਕਿ ਤੁਸੀਂ ਵੀ ਆ ਜਾਂ ਅਸੀਂ ਵੀ ਆ, ਜਦੋਂ ਆਪਾਂ ਨੂੰ ਪਤਾ ਹੋਵੇ ਨਾ ਵੀ ਆਪਣਾ ਸਮਾਂ ਇੰਨਾ ਰਹਿ ਗਿਆ, ਫਿਰ ਆਪਾਂ ਉਸ ਟਾਈਮ ਦੇ ਉੱਤੇ ਆਪਣਾ ਲਾਸਟ ਦੋ ਚਾਂਸ ਹੁੰਦੇ ਵੀ ਆਪਾਂ ਵੱਧ ਤੋਂ ਵੱਧ ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਕਰੀਏ। ਪਰ ਉਹਨਾਂ ਨੇ ਹੌਸਲਾ ਨਹੀਂ ਹਾਰਿਆ, ਉਹਨਾਂ ਨੇ ਹਲਕੇ ਦੀ ਵਾਗਡੋਰ ਨੂੰ ਨਹੀਂ ਛੱਡਿਆ, ਉਹ ਹਲਕੇ ਦੇ ਨਾਲ ਚੱਲਦੇ ਰਹੇ। ਉਹਨਾਂ ਨੇ ਆਪਣਾ ਲਾਸਟ ਸਮਾਂ ਵੀ ਜਿਹੜਾ ਵਾ ਉਹ ਯੁੱਧ ਨਸ਼ਿਆਂ ਵਿਰੁੱਧ ਵਿੱਚ ਜਿਹੜੀਆਂ ਰੈਲੀਆਂ ਹੋਈਆਂ, ਉਹਨਾਂ ਵਿੱਚ ਨਾਲ ਜਾਂਦੇ ਰਹੇ ਤੇ ਹਲਕੇ ਦੀ ਵਾਗ ਹਲਕੇ ਨੂੰ ਖਾਲੀ ਨਹੀਂ ਛੱਡਿਆ। ਪਰ ਹੁਣ ਅਸੀਂ ਇਹ ਸਾਰੇ ਮੰਗ ਕਰਦੇ ਹਾਂ, ਕਿਉਂਕਿ ਜਿਹੜੇ ਸਰਪੰਚ ਨੇ ਨਾ, ਇਹ ਇੱਕ ਰੀੜ੍ਹ ਦੀ ਹੱਡੀ ਆ ਪੰਜਾਬ ਗਵਰਨਮੈਂਟ ਦੀ। ਠੀਕ ਹੈ ਜੀ। ਅਸੀਂ ਹੁਣ ਵੀ ਸਾਰੇ ਸਰਪੰਚ ਮੰਗ ਕਰਦੇ ਹਾਂ ਕਿ ਜਿਹੜੇ ਐਡਵੋਕੇਟ ਕੋਮਲਪ੍ਰੀਤ ਸਿੰਘ ਜੀ ਆ, ਜਿਹਨੂੰ ਸੋਹਲ ਪਰਿਵਾਰ ਨੇ ਥਾਪੜਾ ਦਿੱਤਾ ਹੈ, ਕਿ ਉਹ ਉਹਨਾਂ ਦੇ ਵਾਰਸ ਨੇ। ਠੀਕ ਹੈ ਜੀ। ਆਉਣ ਅਸੀਂ ਬੇਨਤੀ ਕਰਾਂਗੇ ਆਪਣੇ ਸੁਪਰੀਮੋ ਸੀਐਮ ਭਗਵੰਤ ਮਾਨ ਸਾਹਿਬ ਜੀ ਨੂੰ, ਅਮਨ ਅਰੋੜਾ ਜੀ ਨੂੰ ਤੇ ਸਾਡੇ ਜਿਹੜੇ ਮਨੀਸ਼ ਸਿਸੋਦੀਆ ਜੀ ਆ, ਉਹਨਾਂ ਨੂੰ ਇਹ ਬੇਨਤੀ ਕਰਾਂਗੇ ਕਿ ਇਹ ਟਿਕਟ ਜਿਹੜੀ ਆ ਉਹ ਕੋਮਲਪ੍ਰੀਤ ਐਡਵੋਕੇਟ ਜੀ ਨੂੰ ਦਿੱਤੀ ਜਾਵੇ ਤੇ ਅਸੀਂ ਦਿਲੋਂ ਤਨੋਂ ਮਨੋਂ ਜ਼ੋਰ ਲਾ ਕੇ ਸੀਟ ਕਢਾਵਾਂਗੇ। ਇਹ ਵਾਅਦਾ ਕਰਦੇ ਅਸੀਂ ਅੱਜ ਪੰਜਾਬ ਗਵਰਨਮੈਂਟ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ ਇਹ ਵਾਅਦਾ ਕਰਦੇ ਹਾਂ ਕਿ ਜੋ ਮਰਜ਼ੀ ਜਿੰਨਾ ਮਰਜ਼ੀ ਰੌਲਾ ਪਾਉਂਦਾ ਹੈ, ਅਸੀਂ ਆਪਣਾ ਤਨੋਂ ਮਨੋਂ ਜ਼ੋਰ ਲਾ ਕੇ ਇਹ ਸੀਟ ਸੀਟ ਕਢਾਵਾਂਗੇ। ਇਹਦੇ ਵਿੱਚ ਕੱਲ ਗੰਡੀਵਿੰਡ ਤੋਂ ਚਾਲੀ ਸਰਪੰਚ ਗੰਡੀਵਿੰਡ ਬਲਾਕ ਦੇ ਸੀ, ਅੱਜ ਪੰਜਾਹ ਤੋਂ ਉੱਪਰ ਸਰਪੰਚ ਬਲਾਕ ਤਰਨਤਾਰਨ ਦੇ ਨੇ, ਪੰਦਰਾਂ ਤੋਂ ਅਠਾਰਾਂ ਐਮਸੀ ਨੇ ਸਾਡੇ ਨਾਲ। ਅਸੀਂ ਸਾਰੇ ਜਣੇ ਦਿਲੋਂ ਜ਼ੋਰ ਲਾ ਕੇ ਆਮ ਆਦਮੀ ਪਾਰਟੀ ਦੀ ਜਿੱਤ ਆਮ ਆਦਮੀ ਪਾਰਟੀ ਦੀ ਝੋਲੀ ਪਾਵਾਂਗੇ। ਅਸੀਂ ਸੁਪਰੀਮੋ ਨੂੰ ਇਹ ਬੇਨਤੀ ਕਰਾਂਗੇ ਕਿ ਇਹ ਜਿਹੜੀ ਟਿਕਟ ਆ, ਐਡਵੋਕੇਟ ਕੋਮਲਪ੍ਰੀਤ ਸਿੰਘ ਦੀ ਦਿੱਤੀ ਜਾਵੇ। ਧੰਨਵਾਦ ਜੀ।
ਮੈਂ ਸਰਪੰਚ ਆਲਮਜੀਤ ਸਿੰਘ ਕਲੋਰੀ ਸਿੰਘ।
ਕੀ ਕਹਿਣਾ ਚਾਹੁੰਦੇ ਅੱਜ?
ਸਰ, ਆਪਣਾ ਹਲਕਾ ਵਿਧਾਇਕ ਸਿੰਘ ਸੋਹਲ, ਜਿਨ੍ਹਾਂ ਦਾ ਪਿਛਲੇ ਦਿਨ ਦੇਹਾਂਤ ਹੋ ਗਿਆ ਸੀ ਤੇ ਆਪਣੇ ਸਰਕਾਰ ਦੇ ਵਿੱਚ ਆਪਣਾ ਹਲਕਾ ਖਾਲੀ ਹੋ ਚੁੱਕਾ ਸੀ। ਇਸ ਕਰਕੇ ਆਪਾਂ ਆਪਣੇ ਐਡਵੋਕੇਟ ਕੋਮਲਪ੍ਰੀਤ ਸਿੰਘ ਦੇ ਹੱਕ ਵਿੱਚ ਸਾਰੇ ਬਲਾਕ ਦੇ ਤਰਨਤਾਰਨ ਦੇ ਸਾਰੇ ਸਰਪੰਚਾਂ ਨੇ ਹਾਅ ਦਾ ਨਾਅਰਾ ਮਾਰਿਆ ਕਿ ਜਿਹੜੇ ਵੀ ਸੋਹਲ ਪਰਿਵਾਰ ਦਾ ਹਮਦਰਦੀ ਜਤਾਉਣ ਵਾਸਤੇ ਉਹਨਾਂ ਦੇ ਨਾਲ ਖੜੇ ਹਾਂ। ਕਮਾਂਡ ਤੋਂ ਮੰਗ ਐਡ- ਆਪਾਂ ਸਾਰੇ ਵੀ ਜਿੰਨੇ ਵੀ ਆਪਣੇ ਤਰਨਤਾਰਨ ਬਲਾਕ ਦੇ ਸਰਪੰਚ ਸਾਹਿਬਾਨ ਇਕੱਠੇ ਹੋਏ ਆ, ਅਸੀਂ ਸਮੁੱਚੀ ਆਪਣੇ ਸੁਪਰੀਮੋ ਕੇਜਰੀਵਾਲ ਜੀ, ਅਹ ਆਪਣੇ ਪੰਜਾਬ ਦੇ ਸ- ਭਗਵੰਤ ਸਿੰਘ ਜੀ ਮਾਨ, ਉਹਨਾਂ ਤੋਂ ਮੰਗ ਕਰਦੇ ਆ ਕਿ ਸਾਡੇ ਕੋਮਲਪ੍ਰੀਤ ਐਡਵੋਕੇਟ, ਉਹਨਾਂ ਨੂੰ ਇੱਥੇ ਹਲਕੇ ਦੀ ਥਾਪੜਾ ਦੇ ਕੇ ਨਵਾਜਿਆ।